ਕੁਛ ਝਗੜਾ ਹੋਇਆ ਉੱਥੇ ਅ, ਮਾਹਿਲਪੁਰ ਤੇ ਦੋਨੇ ਧਿਰਾਂ ਨੂੰ ਇੱਥੇ ਰੈਫਰ ਕੀਤਾ ਔਰ ਇੱਥੇ ਦਾਖਲ ਹੋਈਆਂ।
ਜੀ। ਕਿੰਨੇ ਕੁ ਪੇਸ਼ੈਂਟ ਦਾਖਲ ਹੈ?
ਚਾਰ ਇੱਕ ਪਾਸਿਓਂ ਆਇਆ, ਤਿੰਨ ਇੱਕ ਪਾਸਿਓਂ, ਸੱਤ ਹੈਗੇ।
ਜੀ। ਕੋਈ ਗੋਲੀ ਚੱਲੀ?
ਇਹ ਉਹਨੇ ਮਾਰੀ ਧਨੀਏ ਦੇ ਚਪੇੜ ਹਰੀਓਮ ਨੇ। ਓਏ ਆਹੋ, ਚੁੱਪ ਚੁੱਪ। ਲੈ ਛੁਡਾ ਲਿਆ ਧਨੀਏ ਨੂੰ। ਨਮੋਨੀ ਵਾਲਾ ਦੀਪੂ, ਇੱਕ ਦੀਪੂ। ਇਹ ਆ ਦੇਖ ਹੁਣ ਜਾਂਦਾ ਦੀਪੀ, ਦੀਪੀ ਨੂੰ ਵੀ ਵਿੱਚ ਬਿਠਾਉਣਾ ਉਹਨਾਂ ਨੇ। ਨਹੀਂ ਨਹੀਂ, ਉਸ ਮੁੰਡੇ ਦਾ ਕੜਾ ਲਾਇਆ ਦੀਪੀ ਦਾ।
ਕੁਛ ਝਗੜਾ ਹੋਇਆ ਉੱਥੇ ਅ, ਮਾਹਿਲਪੁਰ ਤੇ ਦੋਨੇ ਧਿਰਾਂ ਨੂੰ ਇੱਥੇ ਰੈਫਰ ਕੀਤਾ ਔਰ ਇੱਥੇ ਦਾਖਲ ਹੋਈਆਂ।
ਜੀ। ਕਿੰਨੇ ਕੁ ਪੇਸ਼ੈਂਟ ਦਾਖਲ ਹੈ?
ਚਾਰ ਇੱਕ ਪਾਸਿਓਂ ਆਇਆ, ਤਿੰਨ ਇੱਕ ਪਾਸਿਓਂ, ਸੱਤ ਹੈਗੇ।
ਜੀ। ਕੋਈ ਗੋਲੀ ਚੱਲਣ ਦਾ ਵੀ?
ਨਾ, ਗੋਲੀ ਦਾ ਕੋਈ ਸ਼ੋਰ ਨਹੀਂ। ਨਹੀਂ, ਇਹ ਮੂੰਹ ਜ਼ਬਾਨੀ ਕਹਿੰਦੇ ਪਏ, ਡਾਕਟਰ ਸਾਹਿਬ ਨਾਲ ਪੁੱਛਦੇ ਆ, ਡਾਕਟਰ ਸਾਹਿਬ ਨੂੰ ਮਿਲ ਰਿਹਾ ਮੈਂ।
ਜੀ। ਠੀਕ ਹੈ ਸਰ।
ਹਾਂ, ਲੜਾਈ ਇਹਨਾਂ ਦੀ ਹੋਈ ਹੈ ਦੋ ਗਰੁੱਪਸ ਦੀ। ਕੋਈ ਵੀ ਕੋਈ ਗੱਲ ਦੱਸ ਰਿਹਾ, ਬਸ ਉਹ ਲੜਾਈ ਸਾਡੀ ਹੋਈ, ਸਾਡੀ ਲੱਗਦੀ ਸੀ ਲੱਗਦੀ ਸੀ, ਬਸ ਇੰਨੀ ਗੱਲ ਹੀ ਕਰ ਰਹੇ, ਹੋਰ ਕੁਛ। Thank you sir.
Malpur ਲੜਾਈ ਹੋਈ ਸੀ, ਉਹਦੇ ਵਿੱਚੋਂ ਕਿੰਨੇ ਲੋਕ, ਕਿੰਨੇ ਆਏ ਸੀ ਪੇਸ਼ੈਂਟ?
ਅ, ਸਾਡੇ ਕੋਲ ਇੱਥੇ ਸੱਤ ਪੇਸ਼ੈਂਟ ਜਿਹੜੇ ਆ ਸਿਵਲ ਹਸਪੀਟਲ Hoshiarpur ਚ ਐਡਮਿਟ ਹੋਏ ਆ, ਜਿਨ੍ਹਾਂ ਚੋਂ ਕਿ ਚਾਰ ਗਨ ਸ਼ਾਟ ਇੰਜਰੀ ਸੀਗੀਆਂ, ਬਾਕੀ ਜਿਹੜੇ ਐਮਐਲਸੀ ਮਲਟੀਪਲ ਇੰਜਰੀਜ਼ ਦੇ ਨਾਲ ਐਡਮਿਟ ਹੋਏ ਆ।
ਇਹ ਸਿੱਧੇ Hoshiarpur ਹੀ ਆਏ ਸੀ ਜਾਂ ਮਾਹਿਲਪੁਰ ਵੀ ਇਹਨਾਂ ਚੋਂ ਗਏ ਸੀ?
ਅ, ਤਿੰਨ ਤੇ ਜਿਹੜੇ ਗਨ ਸ਼ਾਟ ਵਾਲੇ ਸੀ, ਉਹ ਡਾਇਰੈਕਟ ਸਾਡੇ ਕੋਲ ਆਏ, ਲਾਈਫ ਸੇਵਿੰਗ ਦੇ ਵਿੱਚ ਉਹਨਾਂ ਦਾ ਫਿਰ ਇੱਥੇ ਹੀ ਪਰਚਾ ਕੱਟਿਆ ਗਿਆ, ਤੇ ਇੱਕ ਜਿਹੜਾ ਸੀਗਾ ਉਹ ਮਾਹਿਲਪੁਰ ਤੋਂ ਹੀ ਕਟਵਾ ਕੇ ਆਇਆ ਸੀ।
ਇਸ ਵੇਲੇ ਕੀ ਹਾਲਾਤ ਹੈ?
ਸਟੇਬਲ ਹੈਗੇ ਆ। ਉਹਨਾਂ ਚੋਂ ਇੱਕ ਜਿਹਦੇ ਸ਼ੋਲਡਰ ਤੇ ਔਰ ਨੈਕ ਲਾਈਨ ਤੇ ਲੱਗੀ ਹੈਗੀ ਹੈ ਥੋੜੀ ਇੰਜਰੀ, ਉਹਨੂੰ ਅੰਡਰ ਆਬਜ਼ਰਵੇਸ਼ਨ ਰੱਖ ਕੇ ਅਸੀਂ ਦੇਖਣਾ ਹੈ ਕਿ ਇੱਥੇ ਅਗਰ ਹੋ ਸਕਦਾ ਹੋਇਆ ਤੇ ਇੱਥੇ ਹੀ ਰੱਖਾਂਗੇ, ਨਹੀਂ ਤਾਂ ਉਹਨੂੰ ਰੈਫਰ ਕਰ ਸਕਦੇ ਹਾਂ ਅਸੀਂ। Thank you.